ਅੱਛਾ ਭਾਈ, ਪੁਰਾਣੇ ਜ਼ਮਾਨੇ ਦੀਆਂ ਗੱਲਾਂ ਜਿਵੇਂ ਸਿਆਣੇ ਬੁੜੇ ਅੱਗੇ ਕਰਦੇ ਹੁੰਦੇ ਖੁੰਡਾਂ ਤੇ ਬਹਿ ਕੇ, ਉਹ ਕਹਿੰਦੇ ਕਿ ਖੁੰਡੂ ਗੱਲਾਂ। ਕੋਈ ਕੁੜੀ ਛੇ ਸੱਤ ਸਾਲ ਦੀ ਉਮਰ ਦੀ ਹੋ ਗਈ ਤੇ ਪਰਮਾਤਮਾ ਵੱਲੋਂ ਗਿਆਨ ਕੁੜੀ ਨੂੰ ਪੂਰਾ।
ਅੱਛਾ ਜੀ।
ਹਾਂ, ਮਹਾਰਾਜ ਦੀ ਕਿਰਪਾ ਹੋਈ, ਗਿਆਨ ਜਣੇ ਉਹਨੂੰ ਵਧੀਆ।
ਅੱਛਾ।
ਅੱਛਾ, ਅੱਗੇ ਥੋੜ੍ਹੇ ਜਿਹੇ ਭੀੜੇ ਅ, ਘਰ ਹੁੰਦੇ, ਭੀੜੀਆਂ ਹੀ ਗਲੀਆਂ ਹੁੰਦੀਆਂ, ਤੁਰ ਕੇ ਹੀ ਲੰਘਣਾ ਤੇ ਅੱਗੇ ਗੱਡਾ ਤਾਂ ਕਿਸੇ ਕਿਸੇ ਕੋਲੇ ਹੁੰਦਾ, ਜਾਂ ਬਸ ਊਠ ਜਾਂ ਘੋੜੀ ਜਾਂ ਪੈਦਲ ਹੀ ਤੁਰ ਕੇ ਲੰਘਣਾ ਤੇ ਅਗਲਾ ਕਹਿੰਦਾ ਤਿੰਨ ਹੱਥ ਦੀ ਗਲੀ ਛੱਡ ਲੈ, ਉਹਨੂੰ ਬੀਹੀ ਵੀ ਕਹਿੰਦੇ, ਗਲੀ ਵੀ ਕਹਿੰਦੇ। ਤੇ ਭੀੜੇ ਭੀੜੇ ਘਰ, ਕੱਚੇ ਅ, ਘਰ ਹੁੰਦੇ, ਉਧਰ ਉਧਰ ਹੀ ਵਧੀਆ ਅ, ਗੱਲਬਾਤ ਸੁਣਦੀ, ਨੇੜੇ ਨੇੜੇ ਹੁੰਦੇ ਨਾ ਭੀੜੇ ਕਰਕੇ। ਕੁਛ ਸਿਆਣੇ ਬੰਦੇ ਬੀਹੀ 'ਚ ਹੀ ਮੰਜੇ ਡਾਹ ਲੈਂਦੇ ਵੀ ਚੱਲ ਗਰਮੀ ਦਾ ਮੌਕਾ ਹੈ, ਬੀਹੀ 'ਚ ਪੈ ਜਾਂਦੇ ਹਾਂ ਹਵਾ 'ਚ। ਉਹ ਕੁੜੀ ਛੇ ਸੱਤ ਸਾਲਾਂ ਦੀ, ਗਿਆਨ ਕੁੜੀ ਨੂੰ ਵਧੀਆ, ਤੇ ਆਸ ਗੁਆਂਢ ਦੀਆਂ ਬੁੜੀਆਂ ਦੀਆਂ, ਵੱਡੀਆਂ ਦੀਆਂ ਗੱਲਾਂ ਬਾਤਾਂ ਸੁਣਿਆ ਕਰੇ। ਅੱਛਾ, ਬੁੜੀਆਂ ਦੇ ਸਾਰਿਆਂ ਦਾ, ਬੰਦੇ ਦਾ ਕੀ, ਬੁੜੀ ਦਾ ਕੀ, ਭਾਵੇਂ ਡੰਗਰ ਪਸ਼ੂ ਹੈ, ਭਾਵੇਂ ਦਰਖਤ ਵੀ ਹੈ, ਇੱਕੋ ਜਿਹਾ ਨਹੀਂ ਹੁੰਦਾ ਸਾਈਜ਼ ਵਾਈਜ਼, ਕਿਸੇ ਦੀ ਮੱਤ ਕਹੀ ਜੀ, ਕਿਸੇ ਦੀ ਕਹੀ ਜੀ।
ਇਹ ਤਾਂ ਦੁਨੀਆਦਾਰੀ।
ਇੱਕ ਬੁੜੀ ਤਾਂ ਲਵੇ ਘਰ ਸੱਤਿਆਂ ਵਾਲੀ, ਉਹ ਤਾਂ ਮਿੱਠਾ ਬੋਲਿਆ ਕਰੇ। ਇੱਕ ਬੁੜੀ ਥੋੜ੍ਹੀ ਜਿਹੀ ਮੱਤ ਦੇ ਅ, ਘੱਟ, ਥੋੜ੍ਹੀ ਮੱਤ, ਉਹ ਕੁਛ ਰੁੱਖਾ ਬੋਲਿਆ ਕਰੇ। ਉਹ ਕੁੜੀ ਦੋਨਾਂ ਦੀਆਂ ਗੱਲਾਂ ਸੁਣਿਆ ਕਰੇ, ਇੱਧਰਲੇ ਦੀ ਵੀ, ਇੱਧਰਲੇ ਦੀ ਵੀ ਸੁਣ ਲਿਆ ਕਰੇ, ਇੱਧਰਲੀ ਦੀ ਵੀ। ਜਿਹੜੀ ਤਾਂ ਸੱਤੇ ਵਾਲੀ ਤੀ ਬੁੜੀ, ਉਹਨੇ ਤਾਂ ਚਾਰ ਵਜੇ ਉੱਠਣਾ, ਉੱਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਤੇ ਉਹ ਕੁੜੀ ਨੂੰ ਪਈ ਨੂੰ ਜਾਗ ਆ ਜਾਣੀ। ਉਹ ਤਾਈ ਚਾਚੀ ਜਿਹੀ ਜਿਹੀ ਲੱਗਦੀ ਤੀ ਵੀ ਤਾਈ ਉੱਠ ਖੜੀ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਕੁੜੀ ਵੀ ਕਹਿ ਦਿਆ ਕਰੇ, ਹੇ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਉਹ ਬੁੜੀ ਵੀ ਵਾਹਿਗੁਰੂ ਵਾਹਿਗੁਰੂ ਕਰਕੇ ਘਰ ਵਾਲੇ ਨੂੰ ਵੀ ਕਹਿ ਦਿਆ ਕਰੇ, ਤੁਸੀਂ ਉੱਠੋ ਜੀ, ਦੇਖ ਲੈ, ਉੱਠ ਕੇ ਤੁਸੀਂ ਕੱਖ ਕੰਡਾ ਪਾ ਲਓ, ਮੈਂ ਚਾਹ ਕਰ ਲੈਂਦੀ ਹਾਂ। ਉਹਨੇ ਕੱਖ ਕੰਡਾ ਪਾਉਣ ਲੱਗ ਜਾਣਾ, ਬੁੜੀ ਨੇ ਚਾਹ ਕਰ ਲੈਣੀ। ਤੇ ਚਾਹ ਪੀ ਕੇ ਮਗਰੋਂ ਬੁੜੀ ਨੇ ਕੀ ਕਰਨਾ ਵੀ ਲੈ ਮੈਂ ਮਧਾਣੀ ਪਾ ਦਿੰਦੀ ਹਾਂ, ਮਧਾਣੀ ਲਾ ਦਿੰਦੀ ਹਾਂ। ਤੇ ਅੱਗੇ ਦੇਖ ਲੈ ਹੱਥੀਂ ਰਿੜਕਦੇ ਤੇ ਦੁੱਧ ਨੂੰ, ਵੀ ਤੂੰ ਦੁੱਧ ਰਿੜਕ ਦੇ, ਮੈਂ ਦੋ ਸੇਰ ਪੀਣਾ ਪੀ ਲੈਣੀ। ਅੱਗੇ ਆਹ ਮਸ਼ੀਨਾਂ ਤਾਂ ਹੈ ਨਹੀਂ ਤੀਆਂ। ਜਦੋਂ ਆਹ ਨਹਿਰਾਂ ਜਿਹੀਆਂ ਨਿਕਲ ਆਈਆਂ ਤੇ ਰਾਜੇ ਨੇ ਕੱਢੀਆਂ ਤੇ ਪਹਿਲਾਂ, ਉਦੋਂ ਘਰਾਟ ਲਾ ਤੇ ਤੇ ਜਿੱਥੇ ਝਾਲ ਪੈਂਦੀ ਤੀ ਤੇ ਉੱਥੇ ਉੱਚਾ ਪਾਣੀ ਨੀਵੇਂ 'ਚ ਸਿੱਟ ਕੇ ਉੱਥੇ ਝਾਲ ਦੇ ਕੋਲੇ ਘਰਾਟ ਲਾ ਤੇ ਤੇ ਉਹ ਘਰਾਟਾਂ ਤੋਂ ਹੌਲੀ ਹੌਲੀ ਤਜਰਬਾ ਜਿਹਾ ਲੈਂਦੇ ਲੈਂਦੇ ਫਿਰ ਉਹ ਦੋ ਦੋ ਬਿੱਲੇ ਵੱਡੇ ਇੰਜਣ ਜਿਹੇ ਹੁੰਦੇ, ਉਹ 'ਤੇ ਮਸ਼ੀਨਾਂ ਜਿਹੀਆਂ ਲਾ ਲਈਆਂ ਤੀਆਂ। ਹੁਣ ਦੇਖ ਲੈ ਭਈਆ ਬਿਜਲੀ ਵਾਲੀਆਂ ਚੱਲ ਗਈਆਂ।
ਹਾਂ।
ਉਹ ਬੁੜੀ ਤਾਂ ਅੱਗੇ ਚੱਕੀਆਂ 'ਤੇ ਪੀਂਹਦੇ, ਚੱਕੀਆਂ 'ਤੇ ਉਹ ਦੋ ਸਿਰ ਲੈ ਕੇ ਦਾਣੇ ਬਹਿ ਜਾ ਕਰੇ, ਉਹ ਤਾਂ ਆਟਾ ਲੱਗ ਜਾ ਕਰੇ ਪੀਹਣ। ਕੁਛ ਤੜਕੇ ਦੇ ਡੰਗ ਜੋਕਰਾ ਤਾਂ ਆਟਾ ਬਰੀਕ, ਆਥਣ ਵਾਲਾ ਮਾੜਾ ਜਿਹਾ ਗਰਗਰਾ ਜਿਹਾ, ਜਿਵੇਂ ਲੇਟੀ ਜਿਹੀ ਹੁੰਦੀ ਹੈ, ਉਹ ਚਾਹੋ ਮੱਕੀ ਦਾ ਚਾਹੋ ਕਣਕ ਦਾ ਰਲਵਾਂ ਦਲੀਆ ਕਰ ਲੈਂਦੇ, ਉਹ ਦਲੀਆ ਜਿਹਾ ਦਲ ਲੈਂਦੀ ਵੀ ਆਥਣੇ ਤਾਂ ਦਲੀਏ ਨਾਲ ਸਰ ਜਾਂਦਾ, ਤੜਕੇ ਰੋਟੀ ਲਾ ਲੈਂਦੇ ਅਤੇ ਬੇਸਣੀ ਜਿਹੀ ਰੋਟੀ ਤੜਕੇ ਗੰਢੇ ਅਚਾਰ ਨਾਲ ਲੱਸੀ ਨਾਲ ਖਾ ਕੇ ਆਥਣੇ ਦਲੀਆ ਕਰ ਲੈਂਦੇ, ਸਾਰਾ ਆਟਾ ਪੀਹਣਾ ਔਖਾ ਸੀਗਾ। ਹੁਣ ਬੰਦਾ ਤਾਂ ਭਾਈ ਮਧਾਣੀ ਲਾ ਦਿਆ ਕਰੇ ਬੁੜੀ, ਉਹ ਦੁੱਧ ਰਿੜਕ ਦਿਆ ਕਰੇ, ਉਹ ਆਪਦਾ ਦੋ ਸੇਰ ਆਟਾ ਪੀਹ ਲਿਆ ਕਰੇ। ਮਗਰੋਂ ਬੰਦਾ ਆਪਦਾ ਡੰਗਰ ਪਸ਼ੂ ਨੂੰ ਪਾਣੀ ਧਾਣੀ ਪਿਆ ਕੇ ਬਲਦਾਂ ਨੂੰ ਖੇਤ ਨੂੰ ਹਲ ਲੈ ਕੇ ਵਗ ਜਾ ਕਰੇ ਵੀ ਹਲ ਜੋੜਾਂਗੇ। ਬੁੜੀ ਭਾਈ ਆਪਦਾ ਗੋਹਾ ਕੂੜਾ ਜਿਹਾ ਕਰ ਕੁਰ ਕੇ ਜਿਹੜੀ ਧਾਰ ਕੱਢਣੀ ਤੀ ਇੱਕ ਦੋ ਪਸ਼ੂ ਦੀ ਧਾਰ ਕੱਢ ਕੇ ਰੋਟੀ ਲਾਹੀ, ਰੋਟੀ ਲਾਹੀ, ਉਹ ਖੇਤ ਨੂੰ ਮਗਰੋਂ ਉਹ ਵੀ ਰੋਟੀ ਲੈ ਕੇ ਵਗ ਜਾ ਕਰੇ। ਨਾਲੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਉਹ ਐਂ ਕਰਦੀ ਫਿਰੀ ਜਾਇਆ ਕਰੇ। ਉਹ ਦੂਜੀ ਕੀ ਕਰਿਆ ਕਰੇ, ਹੁਣ ਕੁੜੀ ਸੁਣੀ ਜਾਇਆ ਕਰੇ ਇੱਧਰਲੇ ਦੀ ਵੀ ਇੱਧਰਲੇ ਦੀ ਵੀ, ਤਾਈ ਦੀ ਵੀ ਗੱਲ ਸੁਣ ਲਈ, ਚਾਚੀ ਦੀ ਵੀ ਸੁਣ ਲਈ। ਊਂ ਜਣੇ ਕੁੜੀ ਯਾਦ ਰੱਖਿਆ ਕਰੇ ਵੀ ਇਹ ਕੀ ਗੱਲਾਂ ਕਰਦੀਆਂ ਨੇ ਇਹ। ਉਹ ਜਿਹੜੀ ਥੋੜ੍ਹੀ ਜਿਹੀ ਘੱਟ ਮੱਤ ਦੇ ਵਿੱਚ ਤੀ ਬੁੜੀ, ਕੌੜ ਮ- ਸੁਭਾਅ ਜਿਹਾ, ਅਤੇ ਉਹ ਕੀ ਕਰਿਆ ਕਰੇ ਜਵਾਕਾਂ ਨੂੰ, ਪਹਿਲਾਂ ਤਾਂ ਕੀ ਤਾਂ ਉਹਨੇ ਆਟਾ ਪੀਹਣਾ ਅਤੇ ਕੀ ਨਾ, ਅਤੇ ਉਹ ਘਰ ਵਾਲੇ ਨੂੰ ਵੀ ਕਿਹਾ ਕਰੇ, ਉੱਠ ਖੜ੍ਹ ਹੁਣ, ਉੱਠ ਖੜ੍ਹ ਹੁਣ, ਲੋਕ ਤਾਂ ਖੇਤ ਨੂੰ ਵੀ ਜਾਣ ਵਾਲੇ ਹੋ ਗਏ, ਉੱਠ ਖੜ੍ਹ।
ਕਿਹੜਾ ਰੱਬ ਦਾ ਨਾਂ ਲੈ।
ਕੋਈ ਜੀ ਤਾਂ ਕੀ ਕਹਿਣਾ ਤੇ ਰੱਬ ਦਾ ਨਾਂ ਤਾਂ ਕੀ ਲੈਣਾ, ਤੇ ਉੱਠ ਖੜ੍ਹ ਉੱਠ ਖੜ੍ਹ ਨਾ। ਉਹ ਜਿਹੀਆਂ ਘਰਾਂ ਦੇ ਵਿੱਚ ਕਿੱਥੇ ਦੁੱਧ ਹੁੰਦਾ, ਉਹ ਕਿਹੜੀ ਉਹਨੇ ਮਧਾਣੀ ਲਾਉਣੀ ਤੀ, ਕਿਹੜਾ ਵਾਹਿਗੁਰੂ ਕਹਿਣਾ ਤੀ। ਉਹ ਬੰਦਾ ਜਦੋਂ ਉਹ ਅੱਕੀ ਜਿਹੀ ਚਾਹ ਫੜਾ ਦਿਆ ਕਰੇ, ਉਹ ਅੱਕ ਕੇ ਜੇ ਉੱਠ ਕੇ ਜੇ ਚੱਲ ਚਾਹ ਜਿਹੀ ਪੀ ਕੇ ਟੋਕਰੀ ਬਲਦਾਂ ਨੂੰ ਕੱਖਾਂ ਦੀ ਸਿੱਟੀ, ਫਿਰ ਪਰੇ ਉਰੇ ਜੇ ਫਿਰ ਤੁਰ ਕੇ ਜੇ ਵੀ ਚੱਲ ਹੁਣ ਹਲ ਜੋੜ ਲੈਂਦੇ ਹਾਂ। ਉਹ ਭੁੱਖੇ ਤਿਹਾਏ ਨੂੰ ਥੋੜ੍ਹੇ ਘਣੇ ਕੱਖ ਚਰੇ ਹੁੰਦੇ ਬਲਦਾਂ ਦੇ, ਕਿਹੜਾ ਵਧੀਆ ਪਾਉਂਦੇ ਤੇ ਉਹ ਭਾਈ ਉਵੇਂ ਜਿਵੇਂ ਬਲਦਾਂ ਨੂੰ ਦਿਨ ਚੜ੍ਹੇ ਜੋ ਉਹ ਲੈ ਜਾ ਕਰੇ। ਉਹ ਜਿਹੜਾ ਤਾਂ ਜਾਂਦਾ ਤੀ ਸਦੇਹਾਂ ਠੰਡੇ ਠੰਡੇ, ਉਹ ਤਾਂ ਚਾਰ ਵਿੱਘੇ ਵਾਹਣ ਵਾਹ ਲਿਆ ਕਰੇ, ਉਹ ਜਾਇਆ ਕਰੇ ਦਿਨ ਚੜ੍ਹੇ ਜੇ ਉਹ ਡੂਢ ਕੁ ਵਿੱਘੇ ਹੀ ਵਾਹ ਕੇ ਆ ਜਾ ਕਰੇ। ਉਹ 'ਚ ਵੀ ਗਿੱਲ ਨਾ ਰਿਹਾ ਕਰੇ, ਧੁੱਪੇ ਵਾਹਿਆ ਕਰੇ, ਉਹ ਗਿੱਲ ਸੁੱਕ ਜਾ ਕਰੇ, ਉਹ ਠੰਡੇ ਠੰਡੇ ਵਾਹ ਕੇ ਸੁਹਾਗੀ ਮਾਰ ਲਿਆ ਕਰੇ, ਦਾਣਾ ਫੱਕਾ ਵਧੀਆ ਹੋਇਆ ਕਰੇ, ਵਾਹਿਗੁਰੂ ਵਾਹਿਗੁਰੂ ਕਰਿਆ ਕਰਨ। ਬੱਚਿਆਂ ਨੂੰ ਉਹ ਕੀ ਕਰਿਆ ਕਰਨ, ਬੁੜੀ ਕਿਹਾ ਕਰੇ ਜਿਹੜੀ ਚੰਗੀ ਤੇ ਜਦੋਂ ਵੀ ਟਾਈਮ ਹੋ ਗਿਆ ਹੁਣ ਜਵਾਕ ਉੱਠ ਖੜ੍ਹਨਗੇ, ਲੈ ਮੇਰੀ ਲਾਡੀ ਲੈ ਮੇਰਾ ਸਿਉਣਿਆ, ਚਾਹ ਪੀ ਲੈ ਪੁੱਤ, ਆ ਮੇਰਾ ਸਿਉਣਾ ਪੁੱਤ, ਆ ਮੇਰਾ ਲੱਡੂ ਪੁੱਤ। ਉਹ ਮਿੱਠਾ ਬੋਲ ਬੋਲ ਕੇ ਚਾਹ ਪਿਆਇਆ ਕਰੇ। ਜਵਾਕ ਉੱਠ ਕੇ ਭਾਈ ਚਾਹ ਪੀ ਲਿਆ ਕਰਨ। ਲੈ ਮੇਰੇ ਸ਼ੇਰ, ਹੁਣ ਤੁਸੀਂ ਦੇਖ ਲੈ, ਅੱਗੇ ਸਾਧ ਸੰਤ ਪੜ੍ਹਾਉਂਦੇ ਹੁੰਦੇ, ਹੁਣ ਤੁਸੀਂ ਬਾਬਿਆਂ ਕੋਲੇ ਪੜ੍ਹਨ ਵਗ ਜਿਓ, ਚਾਹ ਪੀ ਲਓ, ਨਹਾ ਲਓ ਸ਼ੇਰੋ, ਮੈਂ ਤੁਹਾਡਾ ਹੱਥ ਮੂੰਹ ਧੋ ਕੇ ਨਾ ਤੁਹਾਨੂੰ ਤਿਆਰ ਕਰਕੇ ਬਾਬਿਆਂ ਕੋਲੇ ਭੇਜ ਦੂੰ, ਬਾਬਿਆਂ ਕੋਲੇ ਡੇਰੇ 'ਚ ਪੜ੍ਹ ਆਇਓ। ਉਹ ਤਾਂ ਐਂ ਕਰਿਆ ਕਰੇ। ਉਹ ਕੀ ਕਰਿਆ ਕਰੇ, ਪਹਿਲਾਂ ਤਾਂ ਘਰ ਆਪਦੇ ਘਰ ਵਾਲੇ ਨੂੰ, ਉੱਠ ਖੜ੍ਹ ਹੁਣ, ਪਿਆ ਹੈਗਾ, ਵਗ ਜਾ ਖੇਤ ਨੂੰ, ਲੋਕ ਤਾਂ ਕਦੋਂ ਦੇ ਵਗ ਗਏ। ਚਲੋ ਉਹ ਵਗ ਜਾ ਕਰੇ। ਉਹਨੇ ਫਿਰ ਮੋਟਾ ਸੋਟਾ ਜਿਹਾ ਪੀਹ ਕੇ ਚਾਰ ਰੋਟੀਆਂ ਪਕਾਉਣੀਆਂ, ਮੋਟਾ ਸੋਟਾ ਜਿਹਾ। ਉਹ ਹੁਣ ਮਾੜੇ ਜਿਹੇ ਮੋਟੇ ਜਿਹੇ ਆਟੇ ਦੀ ਰੋਟੀ ਵੀ ਨਹੀਂ ਵਧੀਆ ਬਣਦੀ ਹੈਗੀ, ਹੈਂ। ਜੋ ਉਹ ਆਟਾ ਐ ਰੋਟੀ ਥੱਪਿਆ ਕਰੇ, ਆਟਾ ਟੁੱਟ ਜਿਆ ਕਰੇ ਮੋਟਾ। ਆਹ ਫੂਕਣ ਬਾਲਣ ਜਾਏ ਖਾਣੇ ਦਾ ਪਤਾ ਨਹੀਂ ਕਦੋਂ ਕੁ ਮੁੱਕੂ, ਕਰੀ ਜਾਇਆ ਕਰੇ, ਆਹ ਫੂਕਣ ਬਾਲਣ ਜਾਏ ਖਾਣੇ ਦਾ ਪਤਾ ਨਹੀਂ ਕਦੋਂ ਕੁ ਮੁੱਕੂ। ਵੀ ਹੁਣ ਮੁੱਕੂ ਕਦੋਂ? ਤੇਰੇ ਸਰੀਰ ਦੇ ਨਾਲ ਹੀ ਹੈ, ਤੇਰੀ ਉਮਰ ਹੈ ਜਿੰਨੀ ਓਨੀ ਤੂੰ ਵਾਹਿਗੁਰੂ ਵਾਹਿਗੁਰੂ ਕਰਕੇ ਭੋਗ। ਵੀ ਇਹ ਫੂਕਣ ਬਾਲਣ ਤਾਂ ਹੁਣ ਰੋਟੀ ਤਾਂ ਤੇਰੀ ਹੀ ਹੈ, ਹਾਂ, ਜਾਂ ਤੇਰੇ ਪਰਿਵਾਰ ਦੀ ਹੈ, ਤੂੰ ਆਟਾ ਪੀਹ ਲੈ ਵਧੀਆ, ਰੋਟੀ ਕਾਹਨੂੰ ਟੁੱਟੂਗੀ?
ਜੁੜਨੋਂ ਹਟ ਗਈ।
ਉਹ ਰੋਟੀ ਜੁੜਿਆ ਨਾ ਕਰੇ। ਜਵਾਕਾਂ ਨੂੰ ਕਰਿਆ ਕਰੇ, ਬੇ ਮੁੰਨਣਿਆ ਉੱਠ ਖੜ੍ਹ, ਬੇ ਮੁੰਨਣਿਆ ਉੱਠ ਖੜ੍ਹ। ਉਹ ਮੁੰਨਣੇ ਹੈ, ਉਹ ਫਿਰ ਜਵਾਕ ਜੋ ਗਾਲਾਂ ਦਿਆ ਕਰੇ, ਉਹ ਐਂ ਪਿਆ ਪਈ ਐ ਲੱਤਾਂ ਮ ਲੱਗ ਜਾ ਕਰੇ ਮਾਰਨ, ਮੈਂ ਨਹੀਂ ਉੱਠਦਾ ਹੈਗਾ, ਉਹ ਮੈਂ ਨਹੀਂ ਉੱਠਦਾ ਹੈਗਾ। ਹਾਂ, ਆਹ ਵੱਢਣ ਜੋਕਰਾ, ਆਹ ਵੱਢਣ ਜੋਕਰਾ, ਉੱਠਦੇ ਹੀ ਨਹੀਂ ਭਾਈ। ਉਹ ਐ ਹੌਲੀ ਹੌਲੀ ਉੱਠ ਖੜ੍ਹਿਆ ਕਰਨ ਵਿਚਾਰੇ। ਉੱਠ ਕੇ ਜਿਹੀ ਜਿਹੀ ਚਾਹ ਉਹਦੀ ਕਰੀ ਹੋਈ ਹੁੰਦੀ, ਬੱਬਲ ਬੱਤੀ ਜੀ, ਠੰਡੀ ਤੱਤੀ ਜੀ ਪੀ ਕੇ ਉਹ ਚੱਲ ਪਰੇ ਉਰੇ ਸੱਥ ਜਿਹੀ 'ਚ ਖੇਡਣ ਵਗ ਜਾ ਕਰਨ। ਫਿਰ ਉਹ ਕੀ ਕਰਿਆ ਕਰੇ ਵੀ ਜਵਾਕ ਤਾਂ ਗਏ ਨਹੀਂ, ਵੀ ਇਹ ਵੀ ਪੜ੍ਹਨ ਵਗ ਜਾਣ, ਗੁਆਂਢੀਆਂ ਦੇ ਜਾਂਦੇ ਨੇ। ਉਹ ਫਿਰ ਬਾਰ 'ਚ ਖੜ੍ਹ ਕੇ ਗਾਹਾਂ ਨੂੰ ਹੋ ਗਿਆ, ਦੇਖ ਲਿਆ, ਉੱਧਰ ਨੂੰ ਦੇਖ ਲਿਆ ਵੀਹਾਂ 'ਚ। ਉਹ ਫਿਰ ਗਾਹਾਂ ਜਵਾਕ ਖੇਡਦੇ ਹੁੰਦੇ ਜਿੱਧਰ, ਉੱਧਰ ਆਏਂ ਕਰ ਲੈਂਦੀ ਹੱਥ 'ਚ ਧਰ ਕੇ, ਨੀ ਰੋਡੀ, ਨੀ ਰੋਡੀਏ, ਆ ਇੱਥੇ ਸਾਡਾ ਉਹ ਨਹੀਂ ਪੁਚਰੂ, ਇੱਥੇ ਪੁਚਰੂ ਨਹੀਂ? ਉਹ ਕਹਿੰਦਾ ਕਰੇ, ਨਾ ਤਾਈ, ਇੱਥੇ ਤਾਂ ਹੈ ਨਹੀਂ। ਨਾ ਜਾਏ ਖਾਣੇ ਦਾ ਪਤਾ ਨਹੀਂ ਕਿੱਧਰ ਗਿਆ ਵੱਢਣ ਜੋਕਰਾ। ਐਂ ਕਰੀ ਜਾਇਆ ਕਰੇ, ਜਾਏ ਖਾਣੇ ਦਾ ਪਤਾ ਨਹੀਂ ਕਿੱਧਰ ਗਿਆ ਵੱਢਣ ਜੋਕਰਾ। ਇਤਨੇ ਹੌਲੀ ਹੌਲੀ ਉਹ ਜਵਾਕਾਂ ਚੋਂ ਨਿਕਲਿਆ ਕਰੇ, ਬੇ ਭੁੰਨਣਿਆ ਕੀ ਕਰਦਾ ਤੀ ਇੱਥੇ, ਬੇ ਭੁੰਨਣਿਆ ਕੀ ਕਰਦਾ ਤੀ ਇੱਥੇ? ਉਹਨੂੰ ਕੁੱਟਣ ਲੱਗ ਜਾ ਕਰੇ। ਉਹਨੂੰ ਕਿੱਥੇ ਵਿਚਾਰੇ ਨੂੰ ਪੜ੍ਹਾਈ ਆਵੇ, ਕਿੱਥੇ ਸੰਤਾਂ ਕੋਲੇ ਭੇਜਣਾ ਤੀ। ਉਹ ਤਾਂ ਆਹ ਕਿੱਤਾ ਦੇਖਿਆ ਕਰੇ। ਹੁਣ ਕੁੜੀ ਭਾਈ ਇਹ ਕਿੱਤਾ ਦੇਖਦੀ ਦੇਖਦੀ ਨੌਜਵਾਨ ਹੋ ਗਈ। ਮਾਪੇ ਨੇ ਵਿਆਹ ਤੀ, ਵਿਆਹ ਤੀ, ਦੇਖ ਲੈ ਭਾਈ ਆਪਦੇ ਸਹੁਰੇ ਘਰ ਵਗ ਗਈ। ਸਹੁਰੇ ਘਰ ਗਈ, ਉਹ ਪਿਛਲੀਆਂ ਗੱਲਾਂ ਤਾਈ ਵਾਲੀਆਂ ਯਾਦ, ਉਹ ਤੜਕੇ ਉੱਠ ਕੇ ਸੁਨੇਹਾ ਵਾਹਿਗੁਰੂ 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 ਵਾਹਿਗੁਰੂ, ਚੁੱਲ੍ਹੇ ਅੱਗ ਪਾ ਲੈਣੀ, ਚਾਹ ਧਰ ਲੈਣੀ, ਘਰ ਵਾਲਿਆਂ ਨੂੰ ਕਹਿ ਦੇਣਾ ਉੱਠ ਖੜੋ ਜੀ ਤੁਸੀਂ, ਕੱਖ ਕੰਡਾ ਪਾ ਲਓ, ਕੱਖ ਕੰਡਾ ਪਾ ਲਓ, ਚਾਹ ਪੀ ਲਓ, ਫਿਰ ਚੱਲ ਵੇਲੇ ਤੇ ਪਾਣੀ ਧਾਣੀ ਪਿਆ ਕੇ ਬਲਦਾਂ ਨੂੰ ਤੁਸੀਂ ਆਪਦਾ ਹਲ ਜੋੜੋਗੇ, ਮੈਂ ਰੋਟੀ ਲੈ ਕੇ ਆ ਜਾਊ। ਉਹ ਕਿਹਾ ਕਰੇ ਚੰਗਾ ਧੰਨਵਾਦ। ਉਹ ਭਾਈ ਚਾਹ ਪੀ ਲਿਆ ਕਰੇ, ਕੱਖ ਪਾ ਲਿਆ ਕਰੇ, ਉਹ ਜਿਹੋ ਜਿਹਾ ਕੰਮ ਹੋਇਆ ਕਰੇ ਉਹ ਬੁੜੀ ਕਰ ਲਿਆ ਕਰੇ। ਉਹ ਤਾਂ ਕੁੜੀ ਵੀ ਤੇ ਦੇਖ ਲੈ ਨੌਜਵਾਨ, ਉਹ ਕੁੜੀ ਕਰਦੇ ਕਰਾਉਂਦੀ। ਜਣੇ ਜਿਹੜਾ ਪਿਛਲਾ ਪਰਿਵਾਰ ਚੰਗੀ ਬੁੜੀ ਦਾ ਤੀ, ਉਹ ਤਾਂ ਭਾਈ ਚੰਗੇ ਕਿੱਤੇ ਤੇ ਲੱਗੇ ਮੁੰਡੇ, ਚੰਗੇ ਕਿੱਤੇ ਤੇ ਮੁੰਡੇ ਲੱਗੇ ਤਾਂ ਚੰਗੇ ਕਿੱਤੇ ਨੂੰ ਦੇਖ ਕੇ ਰਿਸ਼ਤੇ ਵਧੀਆ ਹੋ ਗਏ, ਕੁੜੀਆਂ ਚੰਗੇ ਥਾਵੇਂ ਵਿਆਹਤੀਆਂ ਜਦੋਂ ਚੰਗੇ ਸਿਆਣਾ ਪਰਿਵਾਰ ਤੀ। ਉਹ ਜਿਹੜੀ ਲੜਾਕੀ ਤੀ ਉਹਨਾਂ ਦੇ ਮੁੰਡੇ ਲੱਥ ਹੋ ਗਏ। ਉਹ ਜਦੋਂ ਮੱਤ ਤਾਂ ਕੋਈ ਦਿੱਤੀ ਨਾ ਚੰਗੀ ਤਾਂ ਉਹ ਗਾਲਾਂ ਹੀ ਕੱਢਿਆ ਕਰੇ, ਉਹੇ ਜਿਹੀ ਗਾਲਾਂ ਵਾਲੇ ਉਹ ਹੋ ਗਏ।
ਜਵਾਕ ਘਰੋਂ ਹੀ
ਜਵਾਕ ਐਂ ਹੁੰਦਾ ਜੇ ਹੁਣ ਮਾਸਟਰ ਟੀਚਰ ਚੰਗਾ ਤਾਂ ਉਹ ਚੰਗੀ ਵਿੱਦਿਆ ਪੜ੍ਹਾ ਦੂ, ਚੰਗਾ ਜਵਾਕ ਉਹੀ ਜਿਹੀ ਵਿੱਦਿਆ ਸਿੱਖ ਕੇ ਚੰਗਾ ਕੰਮ ਕਰੂ। ਜੇ ਟੀਚਰ ਹੀ ਨਹੀਂ ਵਧੀਆ ਫਿਰ ਜਵਾਕ ਨੂੰ ਪੜ੍ਹਾਈ ਕਿੱਥੋਂ ਆਊਗੀ, ਹੈ ਨਾ? ਜੇ ਆਪਾਂ ਕੋਈ ਵੀ ਹੈ, ਜੇ ਮੱਝ ਨੂੰ ਵਧੀਆ ਪੱਠੇ ਕੱਖ ਨਹੀਂ ਪਾਵਾਂਗੇ, ਦਾਣਾ ਨਹੀਂ ਪਾਵਾਂਗੇ, ਫਿਰ ਉਹ ਵਧੀਆ ਦੁੱਧ ਵੀ ਕਿੱਥੋਂ ਦੇਊ? ਜਿਹੋ ਜਿਹਾ ਆਪਾਂ ਕਿਸੇ ਵੀ ਚੀਜ਼ ਦੀ ਸੰਭਾਈ ਕਰ ਲੈ ਉਹੋ ਜਿਹੀ ਹੋਊ। ਬੱਚੇ ਦੀ ਦੇਖਭਾਲ ਕਰ ਵੀ ਇਹ ਮਾੜੇ ਲੱਗਣ 'ਤੇ ਹੈ ਕਿ ਜਾਂ ਚੰਗੇ ਲੱਗਣ 'ਤੇ ਹੈ, ਉਹਨੂੰ ਚੰਗੇ 'ਤੇ ਲਾ, ਸਿੱਖਿਆ ਚੰਗੀ ਦੇ ਦੇ, ਉਹੀ ਜਿਹੀ ਹੋ ਜਾਂਦੀ ਹੈ। ਜਿਹੀ ਜਿਹੀ ਸਿਆਣਿਆਂ ਦਾ ਕਿਹਾ, ਜਿਹੀ ਜਿਹੀ ਕਹਿੰਦੇ ਬੈਠਕ ਉਹੀ ਜਿਹੀ ਸੋਬਤ, ਹੈ ਨਾ? ਜਾਂ ਪਤਾ ਲੱਗਦਾ ਕਹਿੰਦੇ ਰਾਹ ਪਏ ਤੋਂ ਜਾਂ ਬਾਹ ਪਏ ਤੋਂ। ਰਾਹ ਪਏ ਤੋਂ ਤਾਂ ਐ ਭਾਈ ਤੁਹਾਨੂੰ ਦੱਸਾਂ ਵੀ ਅੱਗੇ ਤੁਰ ਕੇ ਜਾਂਦੇ ਹੁੰਦੇ, ਚਾਰ ਚਾਰ ਕੋਹ ਪੰਜ ਪੰਜ ਕੋਹ ਪਿੰਡ ਹੁੰਦੇ, ਹੁਣ ਤਾਂ ਨੇੜੇ ਨੇੜੇ ਖੇਤਾਂ 'ਚ ਪਿੰਡੀਆਂ ਵੱਜ ਗਈਆਂ। ਉਹ ਅਗਲਾ ਤੂੰ ਆ ਗਿਆ ਉੱਧਰੋਂ, ਕੋਈ ਹੋਰ ਭਾਈ ਆ ਗਿਆ, ਰਾਹ ਦੇ ਵਿੱਚ ਤੁਰੇ ਜਾਂਦੇ ਨੇ, ਗੱਲੀਂ ਪੈ ਗਏ, ਉਹਨੂੰ ਪਤਾ ਲੱਗ ਜਾਂਦਾ ਵੀ ਬੰਦੇ ਦਾ ਦਿਮਾਗ ਬੜਾ ਵਧੀਆ। ਦੂਏ ਨੂੰ ਪਤਾ ਲੱਗ ਜਾਂਦਾ ਵੀ ਇਹਦਾ ਵੀ ਦਿਮਾਗ ਵਧੀਆ, ਕਿਉਂ ਗੱਲਾਂ ਕਰਦੇ ਚਾਰ ਕੋਹ ਤੁਰੇ ਜਾਂਦੇ, ਭੇਤ ਆ ਜਾਂਦਾ। ਵਾਹ ਉਹ ਹੁੰਦਾ ਜਿਵੇਂ ਆਪਾਂ ਕਿਸੇ ਨਾਲ ਬੀੜੀ ਕਰ ਲਈਏ ਵੀ ਵਾਹ ਪੈ ਗਿਆ, ਜਾਂ ਰਿਸ਼ਤੇਦਾਰੀ ਪੈ ਗਈ, ਵਾਹ ਪੈ ਗਿਆ ਵੀ ਇਹ ਬੰਦਾ ਵਧੀਆ ਹੈ ਕਿ ਜਾਂ ਘਟੀਆ। ਉਹ ਤਾਂ ਕਹਿੰਦੇ ਨੇ ਕਿ ਜਾਂ ਪਤਾ ਲੱਗਦਾ ਰਾਹ ਪਏ ਤੋਂ ਜਾਂ ਵਾਹ ਪਏ ਤੋਂ। ਉਹ ਭਾਈ ਜਦੋਂ ਉਹਦੇ ਤਾਂ ਚੰਗੇ ਔਲਾਦ, ਉਹਦੀ ਹੁਣ ਔਲਾਦ ਖਰਾਬ, ਖਰਾਬ ਔਲਾਦ, ਸਿੱਖਿਆ ਚੰਗੀ ਆਈ ਨਾ, ਨਾ ਕੋਈ ਟੀਚਰ ਚੰਗਾ ਮਿਲਿਆ ਸਾਧੂ ਸੰਤ, ਨਾ ਮਾਈ ਬਾਪ ਚੰਗੇ ਮਿਲੇ। ਹੁਣ ਜਵਾਕਾਂ ਦਾ ਕੀ ਕਸੂਰ ਵਿਚਾਰਿਆਂ ਦਾ, ਨਿਆਣਿਆਂ ਦਾ? ਉਹ ਜਿਹੀ ਜਿਹੀ ਆਪਾਂ ਸਿੱਖਿਆ ਦੇਤੀ ਉਹਨੇ ਤਾਂ ਉਹੀ ਜਿਹੀ ਲੈ ਲਈ, ਜਿਹੀ ਜਿਹੀ ਰੋਟੀ ਫੜਾਤੀ ਉਹੀ ਜਿਹੀ ਖਾ ਲਈ। ਜਿਹੋ ਜਿਹਾ ਅੰਨ ਪਾਣੀ ਖਾਊਗਾ ਬੱਚੇ ਨੂੰ ਉਹੀ ਜਿਹੀ ਲਿਆਕਤ ਆਊਗੀ। ਜੇ ਵਾਹਿਗੁਰੂ ਵਾਹਿਗੁਰੂ ਕਹਿ ਕੇ ਦਾਲ ਪਾਣੀ ਅੰਨ ਪਾਣੀ ਬਣਾਇਆ ਨਾ, ਉਹਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ। ਉਹ ਗਾਹਾਂ ਜਾ ਕੇ ਬੱਚੇ ਦੇ ਵੀ ਢਿੱਡ 'ਚ ਪਰਮਾਤਮਾ ਦਾ ਵਾਸਾ ਹੋਇਆ, ਉਹਨੂੰ ਵੀ ਫਾਇਦਾ ਕਰਦਾ ਹੈਗਾ।
ਅੱਛਾ ਭਾਈ, ਉਹ ਜਦੋਂ ਚੰਗੇ ਤੇ ਉਹ ਗਾਹਾਂ ਕੁੜੀ ਵਿਆਹੀ ਹੋਈ ਗਈ, ਉਹ ਵੀ ਚੰਗਾ ਲੱਗਣ ਹੋਇਆ, ਉਹ ਮੌਜਾਂ ਉਹ ਕਰਿਆ ਕਰੇ, ਮੌਜਾਂ ਕਰਿਆ ਕਰੇ। ਜਿਹੜੇ ਮਾੜੇ ਉਹਨੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਵੀ ਨਾ ਧੀਏ ਮਾੜੇ ਥਾਵੇਂ ਨਹੀਂ ਖੜੀਂਦਾ, ਮਾੜਾ ਬੋਲੀਂਦਾ ਨਹੀਂ, ਆਪਦੇ ਮਾਲਕ ਨੂੰ ਨਹੀਂ ਮਾੜਾ ਬੋਲੀਂਦਾ, ਆਪਦੇ ਸੱਸ ਸਹੁਰੇ ਨੂੰ ਨਹੀਂ ਮਾੜਾ ਬੋਲੀਂਦਾ। ਦੇਖ ਧੀਏ, ਉਹ ਤੇਰੇ ਮਾਈ ਬਾਪ ਹੀ ਨੇ ਤੇਰੇ ਸੱਸ ਸਹੁਰੇ, ਉਹਨਾਂ ਨੂੰ ਮਿੱਠਾ ਬੋਲੀ, ਉਹਨਾਂ ਨੂੰ ਵੇਲੇ 'ਤੇ ਬੈਠਿਆਂ ਨੂੰ ਚਾਹ ਫੜਾਈ, ਬੈਠਿਆਂ ਨੂੰ ਰੋਟੀ ਫੜਾਈ, ਤੈਨੂੰ ਸੀਸਾਂ ਦੇਣਗੇ, ਕਹਿਣਗੇ ਸੁਖੀ ਰਹਿ ਪੁੱਤ, ਮਹਾਰਾਜ ਤੈਨੂੰ ਉਮਰਾਂ ਲਾਵੇ, ਸੁਖੀ ਵਸਾਵੇ, ਦੁੱਧ ਪੁੱਤਰਾਂ 'ਚ ਖੜਿਆਵੇ, ਉਹ ਤਾਂ ਸੀਸਾਂ ਦੇਣਗੇ। ਜੇ ਹੁਣ ਧੀ ਨੂੰ ਸਿੱਖਿਆ ਦੇ ਕੇ ਤਾਂ ਤੋਰੇ ਹੀ ਨਾ, ਨਾ ਨਾ ਐਵੇਂ ਨਾ ਸੱਸ ਸਹੁਰੇ ਦੀ ਕਨੌੜ ਜੀ ਝੱਲੀ, ਹਾਂ ਐਵੇਂ ਨਾ ਸੱਸ ਸਹੁਰੇ ਦੇ ਭਾਂਡੇ ਮਾਂਜੀ ਜਾਈਂ, ਉਹਦੇ ਕੱਪੜੇ ਧੋਣ ਦੀ ਤੈਨੂੰ ਕੋਈ ਲੋੜ ਨਹੀਂ, ਉਹਦੇ ਟੁੱਟੇ ਨਹੀਂ ਹੈਗੇ, ਆਪੇ ਧੋਊਗੀ, ਆਪੇ ਧੋਊਗੀ, ਆਪੇ ਬੁੜੇ ਦੇ ਧੋਊਗੀ। ਉਹ ਮਾੜੀ ਸਿੱਖਿਆ ਦਿੱਤੀ, ਕੁੜੀ ਉਸੇ ਲੋਟ ਲੱਗ ਗਈ। ਹੈਂ,
ਉਹ ਦਾ ਮੂੰਹ ਕਾਲਾ ਜਿਵੇਂ ਕਹਿੰਦੇ ਹੁੰਦੇ।
ਹਾਂ, ਉਸੇ ਲੋਟ ਲੱਗੀ। ਤੇ ਉਹ ਫਿਰ ਭਾਈ ਜਦੋਂ ਸੱਸ ਸਹੁਰੇ ਦੀ ਸੇਵਾ ਤਾਂ ਕਰੀ ਨਾ, ਉਹ ਕਿਹਾ ਕਰਨ ਜੇ ਕੋਈ ਗੁਆਂਢੀ ਆ ਜਾ ਕਰੇ, ਬੁੜਾ ਠੇਰਾ ਬੁੜੇ ਕੋਲੇ ਜਾਂ ਬੁੜੀ ਕੋਲੇ ਬੁੜੀ, ਵੀ ਭਾਈ ਕਿਵੇਂ ਆ ਫਲਾਨੇ ਸਿਆਂ? ਉਹ ਠੀਕ ਹੈ ਭਰਾਵਾ, ਢਿੱਲਾ ਜਿਹਾ ਬੋਲਿਆ ਕਰੇ। ਉਹ ਕਹਿੰਦਾ ਕੀ ਗੱਲ ਵੱਡੇ ਭਾਈ ਢਿੱਲਾ ਜਿਹਾ ਬੋਲਦਾ? ਉਹ ਕਹਿੰਦਾ ਢਿੱਲੀ ਬੋਲਣਾ, ਹੋਰ ਕੀ ਕਰਨਾ ਹੈ। ਕਹਿੰਦਾ ਗੱਲ ਹੈ ਕੋਈ? ਕਹਿੰਦਾ ਗੱਲ ਕੀ ਹੈ ਭਰਾਵਾ, ਮੁੰਡਾ ਵਿਆਹਿਆ ਤੀ, ਵੀ ਨੂੰਹ ਠੀਕ ਨਹੀਂ ਹੈਗੀ, ਬੋਲਦੀ ਨਹੀਂ ਚੰਗਾ, ਪਾਣੀ ਨਹੀਂ ਫੜਾਉਂਦੀ, ਰੋਟੀ ਨਹੀਂ ਫੜਾਉਂਦੀ, ਚਾਹ ਨਹੀਂ ਫੜਾਉਂਦੀ, ਕੱਪੜਾ ਵੀ ਨਹੀਂ ਸਾਡਾ ਧੋਂਦੀ। ਵੀ ਹੁਣ ਇਹ ਬੁੜੀ ਹੈ, ਇਹ ਬੁੜੀ ਵਿਚਾਰੀ ਕੀ ਕਰੇ, ਇਹ ਹੌਲੀ ਹੌਲੀ ਉੱਠ ਕੇ ਚਾਹ ਲਿਆਉਂਦੀ ਹੈ, ਦੋਹੇ ਪੀ ਲੈਂਦੇ ਹਾਂ, ਰੋਟੀ ਵੀ ਇਹੀ ਫੜਾਉਂਦੀ ਹੈ, ਕੱਪੜੇ ਵੀ ਇਹੀ ਝੰਜੋੜਦੀ ਹੈ ਸਾਡੇ ਤਾਂ ਦੋਹਾਂ ਦੇ, ਵੀ ਪੁੱਛਣਾ ਭਾਈ ਔਖੇ ਆ। ਉਹ ਕਹਿੰਦਾ ਵੀ ਬੜਾ ਇਹ ਤਾਂ ਫਿਰ ਔਖਾ ਹੋਇਆ, ਹੁਣ ਬੁਢੇਪੇ ਦੇ ਵਿੱਚ ਆਏ ਤੁਸੀਂ ਮੰਜਿਆਂ 'ਤੇ ਬੈਠੇ ਹੋ ਅਤੇ ਇੱਦੋਂ ਵੀ ਸਰੀਰ ਘਟੀ ਜਾਊਗਾ, ਜਦੋਂ ਬਲ ਘੱਟ ਗਿਆ ਇਹ ਬੁੜੀ ਕਿਹੜਾ ਤੈਨੂੰ ਫਿਰ ਰੋਜ਼ ਹੀ ਚਾਹਾਂ ਫੜਾ ਦੂ, ਰੋਜ਼ ਹੀ ਇਹ ਕੱਪੜੇ ਕਿੱਥੋਂ ਧੋ ਦੂ, ਵੀ ਔਖਾ ਹੋ ਗਿਆ ਭਾਈ। ਹੁਣ ਪਰਿਵਾਰ ਦੀ ਮਗਰਲੇ ਦੀ ਸਿੱਖਿਆ ਇਹੀ, ਨਾ ਨਾ ਬੁੜੇ ਬੁੜੀ ਨੂੰ ਨਹੀਂ ਤੈਂ ਬੁਲਾਉਣਾ, ਬੁੜੇ ਬੁੜੀ ਨੂੰ ਨਹੀਂ ਬੁਲਾਉਣਾ। ਉਹ ਮਾੜਾ ਪਰਿਵਾਰ ਮਾੜੀ ਸਿੱਖਿਆ ਦਿੰਦਾ, ਆਪ 'ਚ ਵਿੜੋਂ ਪੈ ਗਈ, ਵਿੜੋਂ ਪੈ ਗਈ। ਮੁੰਡਾ ਤਾਂ ਕਹੇ ਮੇਰੇ ਮਾਂ ਪਿਓ ਨੂੰ ਤੂੰ ਕਿਉਂ ਨਹੀਂ ਸਾਂਭਦੀ, ਕਿਉਂ ਨਹੀਂ ਚਾਹ ਫੜਾਉਂਦੀ, ਕੱਪੜਾ ਲੀੜਾ ਹੋਰ ਇਹਨਾਂ ਦਾ ਕੌਣ ਧੋਊ? ਉਹ ਕਿਹਾ ਕਰੇ ਮੈਥੋਂ ਨਹੀਂ ਇਹਨਾਂ ਦਾ ਬਾਲਣ ਫੂਕਣ ਹੁੰਦਾ, ਮੈਥੋਂ ਨਹੀਂ ਇਹਨਾਂ ਦਾ ਬਾਲਣ ਫੂਕਣ ਹੁੰਦਾ। ਆਪ 'ਚ ਵਡਿੱਟ ਪੈ ਗਿਆ, ਵਡਿੱਟ ਪੈ ਗਿਆ ਭਾਈ। ਉਹ ਬੰਦਾ ਜਣੇ ਸੁਭਾਅ ਦਾ ਚੰਗਾ, ਅਕਲ ਦਾ ਵੀ ਠੀਕ, ਉਹ ਕਿਹਾ ਕਰੇ ਵੀ ਮਣਾ ਹੁਣ।
ਇਹ ਤਾਂ ਜਿਹੜਾ ਹੋ ਗਿਆ ਕੰਮ, ਇਹ ਕੋਈ ਪਸ਼ੂ ਤਾਂ ਹੈ ਨਹੀਂ ਵੀ ਆਪਾਂ ਬਦਲ ਕੇ ਹੋਰ ਲੈ ਲਾਂਗੇ, ਵੀ ਹੁਣ ਤਾਂ ਇਹ ਉਮਰ ਦੇ ਨਾਲ ਹੀ ਜਾਊ, ਚੱਲ ਆਪ ਕਰ ਲਿਆ ਕਰੋ ਖੇਚਲਾ। ਉਹ ਆਥਣ ਤੜਕੇ ਆਪਦੇ ਮਾਂ ਪਿਓ ਨੂੰ ਚਾਹ ਪਾਣੀ ਫੜਾ ਦਿਆ ਕਰੇ ਤੇ ਕੱਪੜਾ ਲਿੰਗੜਾ ਕਿਤੇ ਕਹਿ ਦਿਆ ਕਰੇ, ਚੱਲ ਮੈਂ ਝੰਜੋੜ ਦਿੰਦਾ, ਤਾਂ ਕੀ ਹੈ, ਬੱਠਲ 'ਚ ਸਾਬਣ ਲਾ ਕੇ ਤਾਂ ਕੀ ਹੈ। ਅੱਗੇ ਕਿਹੜੀਆਂ ਮਸ਼ੀਨਾਂ ਤੀਆਂ, ਅੱਗੇ ਤਾਂ ਬੱਠਲਾਂ 'ਚ ਹੀ ਪਾਣੀ ਹੁੰਦਾ, ਜਾਂ ਕੋਈ ਕੱਸੀ ਤੇ ਵਗ ਜਾਂਦਾ ਜਾਂ ਕੋਈ ਨਹਿਰ ਤੇ ਵਗ ਜਾਂਦਾ, ਉੱਥੇ ਥਾਪਿਆਂ ਨਾਲ ਕੁੱਟ ਕੇ ਸਾਬਣ ਲਾ ਕੇ ਧੋ ਲਿਆਉਂਦੇ। ਐਂ ਕਰਦੇ ਕਰਾਉਂਦੇ ਫਿਰ ਉਹ ਜਦੋਂ ਜ਼ਿਆਦਾ ਵਿਟੱਟ ਪੈ ਗਿਆ, ਉਹ ਮਾੜਾ ਮੋਟਾ ਘੂਰਨ ਕੱਪਣ ਲੱਗਿਆ, ਕੁੱਟਣ ਕਰਨ ਲੱਗਿਆ, ਆਪ 'ਚ ਰੋਸਾ ਹੋਣ ਲੱਗ ਗਿਆ। ਰੁੱਸ ਕੇ ਉਹ ਪੇਕੀ ਵਗ ਜਾ ਕਰੇ। ਉਹ ਕਿਹਾ ਕਰੇ ਜਾਂ ਭੱਜ ਜਾਣ, ਸਾਨੂੰ ਤਾਂ ਲੋੜ ਹੀ ਨਹੀਂ। ਉਹ ਦੋ ਚਾਰ ਮਹੀਨੇ ਉੱਧਰ, ਦੋ ਚਾਰ ਮਹੀਨੇ ਉੱਧਰ, ਉਹੀ ਲਟਾ ਪੀਂਘ ਪਰਿਵਾਰ ਹੋ ਹੀ ਗਿਆ। ਫਿਰ ਜਦੋਂ ਵੱਧ ਬਿੜੋਂ ਪੈ ਗਈ, ਫਿਰ ਉਹ ਸਹੁਰਾ ਨਾਲ ਵੀ ਟੁੱਟ ਗਏ ਤੇ ਸਹੁਰਾ ਨਾਲ ਟੁੱਟੇ, ਕਹਿੰਦਾ ਮੈਂ ਤਾਂ ਇਹਨਾਂ ਦੇ ਪੈਰ ਨਹੀਂ ਧਰਨਾ। ਉਹ ਕਹਿੰਦੇ ਅਸੀਂ ਤੇਰੇ ਨਹੀਂ ਪੈਰ ਧਰਨਾ। ਉਹ ਫਿਰ ਮਾੜੇ ਪਰਿਵਾਰ ਦਾ ਕੀ ਹੁੰਦਾ? ਫਿਰ ਉਹ ਜਿਹੜੀ ਵਿਆਹੀ ਆਈ ਤੇ ਉਹ ਕੁੜੀ ਉਹ ਮੁੰਡੇ ਦੇ, ਉਹਨੂੰ ਮਗਰਲਾ ਪਰਿਵਾਰ ਕਹਿ ਦਿਆ ਕਰੇ, ਸਾਡੇ ਕਣਿਓ ਤਾਂ ਬਸ ਅੱਜ ਤੋਂ ਇਹ ਮਰ ਗਈ, ਸਾਡੇ ਕਣਿਓ ਤਾਂ ਮਰ ਗਈ, ਅਸੀਂ ਤਾਂ ਬਸ ਸਬਰ ਕਰ ਲਿਆ, ਅਸੀਂ ਤਾਂ ਨਾ ਆਉਣਾ ਨਾ ਜਾਣਾ, ਸਾਡੇ ਕਣਿਓ ਤਾਂ ਇਹ ਮਰ ਗਈ। ਤੇ ਹੁਣ ਐਂ ਤਾਂ ਸੋਚਣ ਨਾ ਵੀ ਤੁਹਾਡੇ ਕਣਿਓ ਇਹ ਤਾਂ ਮਰ ਗਈ, ਤੁਸੀਂ ਐਂ ਸੋਚੋ ਵੀ ਸਮਾਂ ਇਹਦੇ ਕਣਿਓ ਤੁਸੀਂ ਮਰ ਗਏ। ਐਡਾ ਵੱਡਾ ਪਰਿਵਾਰ, ਭਾਈ ਭੈਣਾਂ, ਤਾਏ ਚਾਚੇ, ਮਾਂ ਪਿਓ, ਵੀ ਜਦੋਂ ਧੀ ਕੋਲੇ ਜਾਣੋਂ ਹੀ ਹਟ ਗਏ। ਹਾਂ, ਧੀ ਸਮਾਂ ਇੱਕ ਤਾਂ ਸਿੱਖਿਆ ਮਾੜੀ ਦੇਤੀ, ਸਿੱਖਿਆ ਮਾੜੀ ਦੇਤੀ, ਕਾਰੋਬਾਰ ਗਾਹਾਂ ਵਾਲਾ ਮਾੜਾ ਕਰਨ ਲੱਗ ਗਈ, ਉਹਨਾਂ ਨਾਲ ਵੀ ਡਿੱਟ ਪਾਤਾ। ਦੂਜਾ ਮਗਰਲਾ ਪਰਿਵਾਰ ਕਹਿੰਦਾ ਸਾਡੇ ਕੋਲੋਂ ਤਾਂ ਸਬਰ ਹੈ ਜੀ, ਸਾਡੇ ਕੋਲੋਂ ਤਾਂ ਮਰ ਗਈ। ਉਹ ਗਾਹਾਂ ਉਹ ਵੀ ਬੌਲੀ ਉਹੀ ਜੀ, ਕਹੇ ਗੱਲ ਤਾਂ ਉਹਨਾਂ ਦੀ ਸਹੀ ਹੈ, ਮੈਂ ਤਾਂ ਉਹਨਾਂ ਕਣਿਓ ਮਰ ਗਈ। ਉਹ ਬੌਲੀਏ ਤੂੰ ਐਂ ਤਾਂ ਸੋਚ ਵੀ ਇਹਨਾਂ ਕਣਿਓ ਕਾਹਨੂੰ ਮਰ ਗਈ, ਤੇਰੇ ਕਣਿਓ ਉਹ ਮਰ ਗਏ ਜਿਹੜੇ ਤੇਰਾ ਦੁੱਖ ਸੁੱਖ ਹੀ ਨਹੀਂ ਪੁੱਛਦੇ। ਹਾਂ, ਜੇ ਸਿਆਣਾ ਪਰਿਵਾਰ ਹੋਵੇ ਭਾਵੇਂ ਨਾ ਆ ਕੇ ਪਾਣੀ ਪੀਵੇ, ਸਿਆਣਾ ਪਰਿਵਾਰ ਮਹੀਨੇ ਬਾਅਦ, ਵੀਹ ਦਿਨਾਂ ਬਾਅਦ, ਦੋ ਮਹੀਨੇ ਬਾਅਦ ਆ ਕੇ ਭੈਣ ਦਾ ਤਾਂ ਪਤਾ ਲੈ ਕੇ ਜਾਊ ਵੀ ਭੈਣੇ ਔਖੀਆਂ ਕਿ ਸੌਖੀਆਂ, ਜੇ ਤੈਨੂੰ ਕੋਈ ਪੈਸੇ ਟੱਕੇ ਕਣਿਓ ਤੰਗੀ ਹੈ ਸਾਨੂੰ ਦੱਸ ਦੇ, ਅਸੀਂ ਦੇ ਜਾਂਗੇ। ਕੀ ਕੁੜੀ ਨੂੰ ਜੇ ਪੰਜ ਚਾਰ ਸੌ ਰੁਪਈਆ ਦੇ ਆਵਾਂਗੇ ਉਹਦਾ ਮਹੀਨਾ ਲੰਘ ਜੂ। ਜੇ ਕੱਪੜੇ ਦੇ ਦਿਆਂਗੇ ਛੇ ਮਹੀਨੇ ਬਾਅਦ, ਉਹ ਸਹੁਰਿਆਂ ਤੋਂ ਕੱਪੜੇ ਵੀ ਨਹੀਂ ਮੰਗ ਸਕਦੀ, ਮੰਗਣ ਦੀ ਲੋੜ ਹੀ ਨਹੀਂ ਵੀ ਭਾਈ ਮੰਗੀ ਨਾ, ਕੱਪੜੇ ਅਸੀਂ ਦੇ ਦਿਆਂਗੇ, ਦਵਾਈ ਬੂਟੀ ਨੂੰ ਤੈਨੂੰ ਪੈਸੇ ਅਸੀਂ ਦੇ ਦਿਆਂਗੇ, ਇਹਨਾਂ ਤੋਂ ਮੰਗੀ ਨਾ। ਜਦੋਂ ਨਾ ਹੀ ਮੰਗਿਆ ਫਿਰ ਉਹ ਕਾਹਨੂੰ ਘ- ਘੂਰਨਗੇ? ਜਦੋਂ ਉਹ ਐਂ ਤਾਂ ਕਹਿ ਸਕਦੇ ਆ ਵੀ ਮੈਂ ਤਾਂ ਤੁਹਾਤੋਂ ਕੁਛ ਮੰਗਿਆ ਨਹੀਂ, ਤੁਹਾਡੀ ਰੋਟੀ ਲਾਹਤੀ, ਤੁਹਾਡੇ ਕੱਪੜੇ ਧੋਤੇ, ਤੁਹਾਡਾ ਗੋਹਾ ਕੂੜਾ ਕਰਤਾ, ਤੁਹਾਡੀਆਂ ਧਾਰਾਂ ਕੱਢਤੀਆਂ, ਵੀ ਮੇਰਾ ਕਸੂਰ ਤਾਂ ਕੋਈ ਨਹੀਂ, ਮੇਰੇ ਪੇਕੇ ਮੈਨੂੰ ਕੱਪੜੇ ਦੇ ਦਿੰਦੇ ਨੇ, ਮੇਰੇ ਪੇਕੇ ਮੈਨੂੰ ਦਵਾਈ ਨੂੰ ਪੈਸੇ ਦੇ ਦਿੰਦੇ ਨੇ, ਤੁਹਾਡੇ ਘਰੋਂ ਤਾਂ ਮੈਂ ਖਾਧਾ ਨਹੀਂ ਕੁਛ। ਉਹ ਸਿਆਣੀ ਮੱਤ ਵਾਲੀ ਤਾਂ ਐਂ ਹੋ ਜੂ।
ਬੌਲੇ ਮੱਤ ਵਾਲੇ ਤੈਨੂੰ ਦੱਸਿਆ, ਫਿਰ ਉਹ ਕਹਿਣਗੇ ਸਾਡੇ ਕੋਲੋਂ ਮਰ ਗਈ, ਉਹ ਕਹਿਣਗੇ ਅਸੀਂ ਉਹਨਾਂ ਕਣਿਓ, ਉਹ ਸਾਡੇ ਕਣਿਓ ਮਰ ਗਏ। ਇਹ ਹੈ ਬੌਲੀ ਮੱਤ ਦੀ ਗੱਲ। ਇਹ ਦੁਨੀਆ ਤੇ ਬੰਦੇ ਨੇ ਜਨਮ ਲੈ ਲਿਆ ਭੈਣ ਭਾਈਆਂ ਨਾਲ, ਸਰੀਕੇ ਨਾਲ, ਪਿੰਡ 'ਚ, ਆਸ ਗੁਆਂਢ ਦੇ ਪਿੰਡਾਂ 'ਚ ਜਿਹੜਾ ਪਿਆਰ ਨਾਲ ਵਰਤੂ ਉਹਦੇ ਵਰਗੀ ਰੀਸ ਕਿੱਥੇ ਹੈ? ਅਗਲੇ ਨੂੰ ਭੱਜ ਕੇ ਬੁਲਾਓ, ਭੱਜ ਕੇ ਅਗਲਾ ਬੁਲਾਵੇ, ਹੱਸੋ ਖੇਡੋ, ਦੁੱਖ ਸੁੱਖ ਖਾਣਾ ਆਪਣੋ ਆਪਣਾ ਕਰਮ ਹੈ। ਹੁਣ ਇਸ ਤਰ੍ਹਾਂ ਦਾ ਹੋ ਜਾਂਦੇ ਨੇ। ਤੇ ਇੱਕ ਆ ਗਈ ਗੱਲ ਫਿਰ ਗਾਹਾਂ ਬੁੜੇ ਬੁੜੀਆਂ ਵਾਲੀ। ਕਿਸੇ ਦੇ ਮੰਨ ਕੇ ਚੱਲ ਦੋ ਪੁੱਤ ਲਾ ਲੈ, ਚਾਹੇ ਤਿੰਨ ਪੁੱਤ ਲਾ ਲੈ, ਤੇ ਉਹ ਤਿੰਨੇ ਵਿਆਹੇ, ਕੁੜੀਆਂ ਵੀ ਵਿਆਹਤੀਆਂ। ਅੱਛਾ, ਨੂੰਹਾਂ ਬਥੇਰੀਆਂ ਚੰਗੀਆਂ, ਪੁੱਤ ਬਥੇਰੇ ਚੰਗੇ, ਵਧੀਆ ਪਿਆਰ, ਬੁੜਾ ਬੁੜੀ ਵਧੀਆ ਲਿਆਕਤ ਵਾਲੇ, ਤੇ ਵਧੀਆ ਪੁੱਤ ਪੁੱਤ ਉਹ ਕਰਿਆ ਕਰਨ ਪਰਿਵਾਰ ਨੂੰ, ਤੇ ਉਹ ਬਾਪੂ ਬਾਪੂ ਬੇਬੇ ਬੇਬੇ ਕਰਿਆ ਕਰਨ। ਜਦੋਂ ਭਾਈ ਬੁੜਾ ਬੁੜੀ ਮਾੜੇ ਜੇ ਸਰੀਰ ਡਾਊਨ ਹੋ ਗਿਆ, ਖੰਘ ਕੁਦਰਤੋਂ ਹੋ ਜਾਂਦੀ ਹੈ, ਉਹ ਗਾਹਾਂ ਡਾਕਟਰਾਂ ਦੇ ਲੈ ਜਾਂਦੇ ਨੇ। ਡਾਕਟਰ ਕਹਿੰਦੇ ਵੀ ਇਹਨੂੰ ਖੰਘ ਹੈ, ਖਾਂਸੀ ਹੈ, ਵੀ ਭਾਈ ਇਹ ਤੋਂ ਵੱਧ ਵੀ ਸਕਦੀ ਹੈ, ਬਲਗਮ ਜੀ ਹੋ ਜਾਂਦੀ ਹੈ, ਦੁੱਧ ਬਣਾ ਦਿਆ ਕਰੋ ਇਹਨੂੰ। ਦੁੱਧ ਬੰਦ ਕਰਤਾ। ਰੋਟੀ ਕਹਿੰਦੇ ਰੁੱਖੀ ਦਿਓ, ਚੋਪੜੀ ਨਾ ਦਿਓ। ਅੱਛਾ ਜੀ। ਤੇ ਦਾਲ 'ਚ ਨਾ ਘਿਓ ਪਾਇਓ, ਦਾਲ 'ਚ ਨਾ ਘਿਓ ਪਾਇਓ। ਉਹ ਕਹਿੰਦੇ ਵੀ ਚਲੋ ਠੀਕ ਹੈ। ਉਹ ਜਦੋਂ ਇੱਕ ਕਹਿੰਦੇ ਦਹੀਂ ਲੱਸੀ ਨਾ ਦਿਓ ਇਹਨੂੰ। ਉਹ ਤਾਂ ਸਾਰਾ ਕੁਛ ਹੀ ਜਿਹੜਾ ਚੰਗਾ ਚੰਗਾ ਤੇ ਉਹ ਤਾਂ ਬੰਦ ਹੀ ਕਰਤਾ ਬੁੜੇ ਬੁੜੀ ਦਾ। ਹੁਣ ਜਦੋਂ ਧਰਿਆ, ਮੰਨ ਕੇ ਲਾ ਲੈ ਕੋਈ ਵੀ ਚੀਜ਼, ਦਾਲ ਪਾਣੀ, ਸਾਗ ਧਰਿਆ, ਸਾਗ ਧਰਿਆ, ਨੂੰਹ ਨੇ ਕੋਲੇ ਮੁੰਡਾ ਬੈਠਾ ਤੇ ਜਿਹੜਾ ਉਹਦਾ ਘਰ ਵਾਲਾ ਸੀਗਾ, ਰੋਟੀਆਂ ਲਾਉਂਦੀ ਤੀ, ਉਹਨੂੰ ਕਹਿਤਾ ਵੀ ਮੈਨੂੰ ਉੱਠ ਕੇ ਆਉਣਾ ਔਖਾ, ਤੂੰ ਉਰੇ ਹੀ ਪੀੜ੍ਹੀ ਤੇ ਬਹਿ ਕੇ ਰੋਟੀ ਖਾ ਲੈ। ਉਹਨੇ ਭਾਈ ਰੋਟੀ ਪਾਤੀ ਤੇ ਕਣਕ ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਮੱਖਣੀਆਂ ਚਾਰੇ ਉਂਗਲਾਂ ਨਾਲ ਰੁੱਗ ਭਰ ਕੇ ਮਾਰੀ ਮੱਖਣੀ ਕੌਲੇ 'ਚ। ਜਦੋਂ ਉਹਨੇ ਮੌਜ ਨਾਲ ਸਾਗ ਖਾਧਾ, ਕਣਕ ਮੱਕੀ ਦੀਆਂ ਰੋਟੀਆਂ ਲੱਗੀਆਂ ਸਵਾਦ, ਮੁੰਡਾ ਤਾਂ ਦੇਖ ਲੈ ਰੱਜ ਕੇ ਮੌਜ ਨਾਲ ਵਾਹ ਗਿਆ, ਚੰਗੀ ਪੀਲੀ ਕੜ੍ਹੀ ਵਰਗੀ ਲੱਸੀ। ਹੁਣ ਬੁੜੇ ਨੂੰ ਫੜਾਤੀ ਰੋਟੀ ਰੁੱਖੀ, ਸਾਗ ਦੇ ਵਿੱਚ ਘਿਓ ਦਾ ਭੋਰਾ ਨਾ, ਸਾਗ ਦੇ ਵਿੱਚ ਘਿਓ ਦਾ ਭੋਰਾ ਨਾ। ਹੁਣ ਉਹ ਮੁੰਡੇ ਨੇ ਤਾਂ ਖਾ ਲਿਆ ਮੱਖਣੀ ਵਾਲਾ ਸਾਗ, ਮਿਰਚਾਂ ਘੱਟ ਹੋ ਗਈਆਂ। ਉਹ ਜਦੋਂ ਮੱਖਣੀ ਤਾਂ ਪਾਈ ਨਾ ਸਾਗ 'ਚ, ਮਿਰਚਾਂ ਮੱਲੋ ਮੱਲੀ ਵੱਧ ਲੱਗਣਗੀਆਂ। ਉਹ ਵੱਧ ਲੱਗੀਆਂ, ਉਹ ਕਹਿੰਦਾ ਭਾਈ ਮਿਰਚਾਂ ਘੱਟ ਪਾ ਲਿਆ ਕਰੋ। ਉਹ ਕਹਿੰਦੇ ਬਾਪੂ ਜੀ ਮਿਰਚਾਂ ਵੱਧ? ਕਹਿੰਦਾ ਹਾਂ ਭਾਈ, ਮੂੰਹ ਮੱਚ ਗਿਆ ਨਾ, ਢਿੱਡ ਮੱਚਦਾ ਰਹਿੰਦਾ, ਮਿਰਚਾਂ ਵੱਧ ਹੋ ਜਾਂਦੀਆਂ ਨੇ। ਚੱਲ ਭਾਈ ਉਹ ਪੰਜ ਸੱਤ ਦਿਨ, ਮਹੀਨਾ ਵੀਹ ਦਿਨ ਇਹ ਗੱਲ ਚੱਲਦੀ ਚੱਲਦੀ ਇਤਨੇ ਗਾਹਾਂ ਭਾਈ ਉਹ ਜਦੋਂ ਦੁਬਾਰੇ ਨਾ ਹੀ ਹਟੇ, ਉਹ ਨੂੰਹਾਂ ਕਹਿੰਦੀਆਂ ਲੈ ਬਾਪੂ ਨੂੰ ਹੁਣ ਰਹਿ ਰਹਿ ਮਤੇ ਆਉਣ ਲੱਗ ਗਏ, ਅੱਗੇ ਤਾਂ ਕਿਤੇ ਨਹੀਂ ਤੇ ਆਏ, ਹੁਣ ਨਗੋਚਾਂ ਕਰਦਾ ਇਹ, ਕਿਤੇ ਮਿਰਚਾਂ ਪਰਖਦਾ, ਕਿਤੇ ਕੁਛ ਪਰਖਦਾ ਨਾ, ਇਹ ਬੁੜੀ ਬੁੜ ਬੁੜ ਕਰੀ ਜਾਂਦੀ ਹੈ। ਉਹ ਮੁੰਡਾ ਕਹਿੰਦਾ ਵੀ ਇੱਕ ਕਹਿੰਦਾ ਕਿਉਂ ਬੁੜ ਬੁੜ ਕਰੀ ਜਾਂਦਾ, ਉਸੇ ਤਪਲੇ 'ਚੋਂ ਸਾਗ ਮੈਂ ਪਾਇਆ, ਉਸੇ 'ਚੋਂ ਮੇਰੇ ਸਾਹਮਣੇ ਤੈਨੂੰ ਪਾ ਕੇ ਦਿੱਤਾ, ਤੇਰੇ ਬਾਰੇ ਕਿ ਇਹਨੇ ਮਿਰਚਾਂ ਦੀ ਚੁਟਕੀ ਅੱਡ ਪਾਤੀ। ਐਵੇਂ ਨਗੋਚਾ ਨਗੋਚਾ। ਉਹ ਮੇਰੇ ਵਰਗਾ ਭਾਈ ਸੱਥ 'ਚ ਬੈਠਾ ਤੀ, ਉਹ ਜਦੋਂ ਜਿੱਦ ਤੇ ਅਕੇ ਭਾਈ ਉਹਨੂੰ ਲਿਆਓ ਕੇ ਵੀਰੇ ਸਿੱਖ ਨੂੰ ਸੱਦ ਕੇ, ਆਪੇ ਗੱਲ ਰਾਹ ਪਾ ਦੂਗਾ। ਉਹ ਜੋ ਭਾਈ ਮੈਨੂੰ ਲੈ ਕੇ ਸੱਦ ਕੇ ਲਗੇ ਸੱਦ ਕੇ, ਮੈਂ ਆਖਿਆ ਭਾਈ ਜਾ ਕੇ ਵੀ ਕੀ ਗੱਲ ਹੈ। ਉਹ ਮੁੰਡਿਆਂ ਨੇ ਜਿਹੋ ਜਿਹਾ ਲੱਗਦਾ ਹੁੰਦਾ ਵੀ ਚਾਚਾ ਸਾਡੇ ਨਾਲ ਊਂ ਹੀ ਲੜੀ ਜਾਂਦੇ, ਬੁੜ ਬੁੜ ਬੁੜੀ ਕਰੀ ਜਾਂਦੇ ਆ, ਬੁੜਾ ਬੁੜ ਬੁੜ ਕਰੀ ਜਾਂਦਾ, ਮਿਰਚਾਂ ਕੇ ਵੱਧ ਪਾ ਦਿੰਦੇ ਨੇ ਦਾਲ 'ਚ। ਲੈ ਕਹਿੰਦਾ ਮੈਂ ਸਹੁੰ ਖਾਨਾ, ਉਸੇ ਭਾਂਡੇ 'ਚੋਂ ਦਾਲ ਮੈਨੂੰ ਪਾਈ ਹੈ, ਉਸੇ 'ਚੋਂ ਇਹਨੂੰ ਪਾ ਕੇ ਦਿੱਤੀ ਹੈ, ਵੀ ਮੈਂ ਤਾਂ ਨਹੀਂ ਕੋਈ ਗੱਪ ਮਾਰਦਾ। ਹੁਣ ਮੈਂ ਕਹਿਤਾ ਵੀ ਨਹੀਂ ਭਾਈ ਤੇਰਾ ਕੋਈ ਗੱਪ ਨਹੀਂ। ਉਹਨੂੰ ਜਾ ਕੇ ਪੁੱਛਿਆ ਵੀ ਵੱਡੇ ਭਾਈ ਤੈਨੂੰ ਕੀ ਗੱਲ? ਉਹ ਕਹਿੰਦਾ ਭਰਾਵਾ ਪੁੱਛਣਾ। ਮੈਂ ਕਿਹਾ ਕਿਆ? ਕਹਿੰਦਾ ਯਾਰ ਮਿਰਚਾਂ ਵੱਧ ਹੁੰਦੀਆਂ ਨੇ। ਮੈਂ ਕਿਹਾ ਗੱਲ ਸੱਚੀ ਕਹਿਣਾ। ਮੈਂ ਕਿਹਾ ਗੱਲ ਤਾਂ ਸੱਚੀ ਤੂੰ ਵੀ ਕਹਿਣਾ, ਮੁੰਡਾ ਵੀ ਕਹਿੰਦਾ, ਨੂੰਹ ਵੀ ਕਹਿੰਦੀ ਹੈ ਵੀ ਗੱਲ ਸੱਚੀ ਹੈ, ਸੱਚੇ ਸਾਰੇ ਹੋ। ਮੈਂ ਕਿਹਾ। ਕਹਿੰਦੇ ਫਿਰ ਹੁਣ ਇਲਾਜ? ਉਹ ਮੈਂ ਕਿਹਾ ਕਿਤੇ ਡਾਕਟਰ ਕੋਲੇ ਤਾਂ ਨਹੀਂ ਲੈ ਗਏ ਬੁੜੇ ਨੂੰ? ਉਹ ਕਹਿੰਦੇ ਡਾਕਟਰ ਕੋਲ ਤਾਂ ਕਹਿੰਦਾ ਅਸੀਂ ਪਰਸੋਂ ਹੀ ਦਵਾਈ ਦਵਾ ਕੇ ਲਿਆਂਦੀ ਹੈ, ਮੁੰਡਾ ਕਹਿੰਦਾ। ਮੈਂ ਕਿਹਾ ਫਿਰ ਪੰਗੇ ਤਾਂ ਡਾਕਟਰ ਨੇ ਪਾਤੇ। ਕਹਿੰਦੇ ਤੈਨੂੰ ਕੀ ਪਤਾ ਲੱਗ ਗਿਆ? ਮੈਂ ਕਿਹਾ ਇਹਦਾ ਘਿਓ ਨਾ ਬੰਦ ਕਰਤਾ ਹੋਵੇ। ਕਹਿੰਦਾ ਹਾਂ ਘਿਓ ਤਾਂ ਬੰਦ ਕਰਿਆ। ਮੈਂ ਕਿਹਾ ਦੁੱਧ? ਕਹਿੰਦਾ ਦੁੱਧ ਵੀ ਬੰਦ ਹੈ। ਤੇ ਦਹੀਂ ਲੱਸੀ? ਕਹਿੰਦਾ ਉਹ ਵੀ ਬੰਦ ਹੈ। ਉਹ ਮੈਂ ਕਿਹਾ ਫਿਰ ਮਿਰਚਾਂ ਦਾ ਸਾਗ 'ਚ ਊਈਂ ਵੱਧ ਗਿਆ, ਤੁਹਾਡਾ ਕਸੂਰ ਨਹੀਂ ਨਾ ਬੁੜੇ ਦਾ ਕਸੂਰ ਹੈ। ਤੁਸੀਂ ਮੈਂ ਕਿਹਾ ਰੁੱਖੀ ਰੋਟੀ ਇੱਕ ਤੁਸੀਂ ਆਪ ਖਾ ਕੇ ਦੇਖੋ, ਤੁਹਾਨੂੰ ਜੇ ਮਿਰਚਾਂ ਵੱਧ ਲੱਗੀਆਂ ਤਾਂ ਤਾਂ ਬੁੜੇ ਨੂੰ ਵੀ ਵੱਧ ਨੇ, ਜੇ ਤੁਹਾਨੂੰ ਸਹੀ ਲੱਗੀਆਂ ਤਾਂ ਬੁੜੇ ਨੂੰ ਵੀ ਸਹੀ ਨੇ। ਉਹ ਭਾਈ ਦੂਏ ਦਿਨ ਮੁੰਡੇ ਨੇ ਰੋਟੀ ਰੁੱਖੀ ਖਾਧੀ ਜਦੋਂ, ਉਹ ਕਹਿੰਦਾ ਗੱਲ ਪੱਕੀ ਹੈ, ਤਾਂ ਸਵਾਦ ਹੀ ਨਹੀਂ ਲੱਗਦੀ ਦਾਲ ਜੀ ਹੈ, ਰੋਟੀ ਵੀ ਕਹਿੰਦਾ ਰੁੱਖੀ ਜਿਹੀ ਲੱਗਦੀ ਹੈ। ਹੁਣ ਕਣਕ ਬਾਜਰੇ ਦੀ ਰੋਟੀ ਉਹ ਤਾਂ ਰੁੱਖੀ ਬਗੈਰ ਚੋਪੜੀ ਵੜ ਵੜ ਖਾਵੇ ਹੈਂ, ਅਤੇ ਦਾਲ ਬਣਾ ਉਹੀ ਜਿਹੀ ਲੱਗੇ। ਜਦੋਂ ਉਹ ਮੈਂ ਕਿਹਾ ਕੁਛ ਨਹੀਂ ਕਹਿੰਦੇ, ਡਾਕਟਰਾਂ ਦੇ ਮਗਰ ਨਾ ਲੱਗਿਆ ਕਰੋ, ਉਹ ਤਾਂ ਕਿਸੇ ਨਾ ਕਿਸੇ ਦਾ ਛਡਾਉਂਦੇ ਹੁੰਦੇ ਨੇ ਕੋਈ ਨਾ ਕੋਈ ਡਾਕਟਰ। ਉਹ ਸੁਣ ਤੋਂ ਸੁਣਤੇ ਸਾਰੇ ਡਾਕਟਰ ਹੀ ਕਹਿੰਦੇ ਨੇ ਕਿ ਕਰ ਦਿਓ ਬੁੜੇ ਦਾ ਘਿਓ ਬੰਦ, ਹਾਂ ਵੀ ਕਰ ਦਿਓ ਘਿਓ ਬੰਦ।
ਜਿਹੜੇ ਕੰਮ 'ਚ ਸਾਰੀ ਉਮਰ ਲੰਘ ਗਈ
ਮੈਂ ਕਿਹਾ ਤੁਸੀਂ ਐ ਕਰਕੇ ਨਾ ਚੁੱਪ ਕਰਕੇ ਦੋ ਚਮਚੇ ਮਾਰਿਆ ਕਰੋ ਮੱਖਣੀ ਦੇ, ਦੋ ਚਮਚੇ ਮਾਰਿਆ ਕਰੋ ਸਾਗ ਦੇ, ਅਤੇ ਕੜ੍ਹੀ ਵਰਗੀ ਲੱਸੀ ਦਾ ਇਹਨੂੰ ਭਰ ਦਿਆ ਕਰੋ ਇੱਕ ਵੱਡਾ ਕੌਲਾ ਪੁਣ ਕੇ ਸਮਾਰ ਕੇ। ਮੈਂ ਕਿਹਾ ਛਿੱਦੀਆਂ ਵਾਲੀ ਨਾ ਫੜਾਇਓ, ਬੁੜੇ ਦੇ ਮੁੱਛਾਂ 'ਚ ਫਸ ਜਾਂਦੀਆਂ ਨੇ ਛਿੱਦੀਆਂ। ਫਿਰ ਅਗਲਾ ਕਹੀ ਜਾਂਦਾ ਕਿ ਇਹਨੂੰ ਯਾਰ ਸੂਕ ਨਹੀਂ ਆਉਂਦੀ, ਛਿੱਦੀਆਂ ਫਸਾਈ ਬੈਠਾ। ਹੁਣ ਬੁੜਾ ਕੀ ਕਰੇ ਵਿਚਾਰਾ, ਉਹ ਤਾਂ ਪੁਣਨੀ ਵਾਂਗੂ ਤਾਂ ਮੁੱਛਾਂ ਨੇ ਛਿੱਦੀਆਂ ਘੇਰ ਲਈਆਂ। ਬੁੜੇ ਨੂੰ ਬਿਲਕੁਲ ਪੁਣ ਕੇ ਚੀਜ਼ ਦੇਣੀ ਚਾਹੀਦੀ ਹੈ, ਚੰਗੀ ਹੁੰਦੀ ਹੈਗੀ ਹੈਂ, ਉਹਦੇ ਦਾੜ੍ਹੀ 'ਚ ਵੀ ਲੱਗੂਗੀ, ਮੁੱਛਾਂ 'ਤੇ ਵੀ ਲੱਗੂ, ਫਿਰ ਦੂਆ ਸੂਕ ਮੰਗਦਾ ਮੰਨਦਾ ਹੈਗਾ।
ਉਹ ਜਦੋਂ ਭਾਈ ਲਾਗੇ ਘਿਓ ਵਾਲੀ ਦਾਲ ਦੇਣ, ਵਧੀਆ ਚੋਪੜ ਕੇ ਕਣਕ ਮੱਕੀ ਦੀ ਰੋਟੀ ਫੜਾ ਦਿਆ ਕਰਨ, ਬੁੜਾ ਬੁੜੀ ਮੌਜ ਨਾਲ ਖਾਇਆ ਕਰਨ, ਸਵਾਦ ਲੱਗਿਆ ਕਰੇ। ਕੜੀ ਵਰਗੀ ਲੱਸੀ ਦੇ ਭਰ ਕੇ ਧਰਦਿਆ ਕਰਨ ਗਲਾਸ, ਉਹਦਾ ਮੌਜ ਨਾਲ ਪੀ ਕੇ ਰੱਜ ਕੇ ਮੌਜ ਨਾਲ ਸੌਂ ਜਿਆ ਕਰਨ। ਕਿਉਂ ਬੁੜੇ ਬੁੜੀ ਨੇ ਪੰਜ ਤਿੰਨ ਕਰਨਾ ਹੈਗਾ, ਉਹੀ ਰੰਗਲ ਮੰਗਲ ਹੋ ਗਏ। ਫਿਰ ਉਹ ਬੁੜਾ ਮੌਜ ਨਾਲ ਬਰਾਂਡੇ 'ਚ ਪਿਆ ਕਰੀ ਜਾ ਕਰੇ, ਉਹ ਵਾਹ ਉਹ ਵੀਰਿਆ ਸਿੱਖਾ, ਆਪ ਤੇਰੇ ਬੱਚੇ ਜਿਉਂਦੇ ਰਹਿਣਾ, ਤਾਂ ਰੰਗ ਲਾਤਾ, ਆਹ ਤਾਂ ਵੀਰੇ ਸਿੱਖ ਨੇ ਰੰਗ ਲਾਤਾ। ਉਧਰੋਂ ਮੁੰਡਾ ਤੇ ਨੂੰਹ ਕਹੀ ਜਾ ਕਰਨ, ਚਾਚਾ ਤਾਂ ਬੜਾ ਵਧੀਆ ਰਿਹਾ, ਲੈ ਉਹਦੇ ਦੀ ਨਾ ਬੇਬੇ ਬੋਲੀ ਨਾ ਬਾਪੂ ਬੋਲਿਆ, ਨਾ ਬੇਬੇ ਬੋਲੀ ਨਾ ਬਾਪੂ ਬੋਲਿਆ, ਹੈ ਚਾਚਾ ਤਾਂ ਵਧੀਆ ਰਿਹਾ। ਹੁਣ ਚਾਚੇ ਦੇ ਤਾਂ ਸਾਰੇ ਰੰਗ ਰੰਗੇ ਹੋਏ ਤੇਗੇ, ਪਤਾ ਤੀਗਾ ਵੀ ਭਾਈ ਆਹ ਹੁੰਦੀ ਆ ਗੱਲ ਵੀ ਇਹ ਕਦੇ ਵਾਸਤੇ ਬਾਹਲਾ ਡਾਕਟਰਾਂ ਮਗਰ ਬਣਾ ਜਾਵੇ, ਆਪਦੇ ਸਰੀਰ ਦਾ, ਆਪਦੇ ਪਰਿਵਾਰ ਦਾ, ਆਪਦੇ ਮਾਂ ਪਿਓ ਦਾ ਦੇਖੇ ਵੀ ਇਹਨੂੰ ਕਹੀ ਜਿਹੀ ਖੁਰਾਕ ਹਾਜ਼ਮੇ ਆਉਂਦੀ ਆ, ਉਹੀ ਜਿਹੀ ਦੇ ਦੇਵੇ ਭਾਈ। ਹੈਂ, ਠੀਕ ਹੈ, ਇੱਕ ਹੋਰ ਚਲਾਈਏ।